ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਅੱਜ ਆਪਾਂ ਥੋੜ੍ਹੇ ਜਿਹੇ ਕਮੈਂਟ ਪੜ੍ਹਦੇ ਹਾਂ ਤੇ ਫਿਰ ਆਪਾਂ ਇੱਕ ਬੱਚੇ ਦਾ ਕਮੈਂਟ ਆਇਆ ਸੀ, ਆਪਾਂ ਉਸ ਦੇ ਆਧਾਰ ਤੇ ਵੀਡੀਓ ਬਣਾਉਂਦੇ ਹਾਂ ਜੀ। ਕਮੈਂਟ ਉਪਕਾਰ ਸਿੰਘ ਜੀ ਤਿਰਾਸੀ ਤਰਤਾਲੀ ਤੋਂ, ਉਹ ਕਹਿੰਦੇ ਮੈਂ ਅਸੀਂ ਸਾਰਾ ਪਰਿਵਾਰ ਤੁਹਾਡੀਆਂ ਵੀਡੀਓ ਵੇਖਦੇ ਹਾਂ, ਪਰਮਾਤਮਾ ਤੁਹਾਡੀ ਉਮਰ ਲੰਬੀ ਕਰੇ। ਸੇਮ ਟੂ you ਵੀਰ, ਪਰਮਾਤਮਾ ਤੁਹਾਡੀ ਵੀ ਲੰਬੀ ਉਮਰ ਕਰੇ, ਤੁਹਾਡੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ। ਤੇ ਨਾਗਰਾ ਫੈਲ ਫੈਮਿਲੀ ਹੈ ਜੀ, ਨਾਗਰਾ ਫੈਮਿਲੀ, ਉਹ ਸਾਰੇ ਵੀਡੀਓ ਦੇਖਦੇ ਆ। ਸਾਡਾ ਪੰਜਾਬੀ ਕਲਚਰ ਹੈ, ਭੈਣ ਦੀ ਆਈਡੀ ਹੈ ਸ਼ਾਇਦ ਕਿਸੇ ਦੀ ਇਹ। ਤੇ ਧੰਨਵਾਦ ਭੈਣ, ਤੂੰ ਵੀਡੀਓ ਵੇਖਦੀ ਆ, ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤੁਹਾਡੇ। ਵਾਹਿਗੁਰੂ ਚਾਰ ਸੌ ਸਤਾਸੀ ਆਈਡੀ ਹੈ ਵੀਰ ਦੀ। ਪਾਲ ਸ਼ਾਰਟਸ ਡੀ ਸਿਕਸ ਹੀ ਹੈ ਵੀ, ਧੰਨਵਾਦ ਬੇਟਾ ਤੇਰਾ। ਚਰਨਜੀਤ ਸਿੰਘ ਸਤਾਈ ਜੀ, ਧੰਨਵਾਦ ਵੀਰ। ਰਾਜਪਾਲ ਕੌਰ ਸੋਲਾਂ ਬਾਨਵੇਂ ਜੀ, ਧੰਨਵਾਦ ਬੱਚੇ। ਰਮਨਦੀਪ ਢਿੱਲੋਂ ਤੇ ਇੰਦਰਜੀਤ ਕੌਰ ਟੀ ਯੂ ਐਕਸ ਤੋਂ ਜੀ। ਇਹਨਾਂ ਬੱਚਿਆਂ ਦੇ ਕਮੈਂਟ ਆਏ, ਭੈਣਾਂ ਦੇ ਕਮੈਂਟ ਆਏ, ਵੀਰਾਂ ਦੇ ਕਮੈਂਟ ਆਏ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਤੁਸੀਂ ਹਮੇਸ਼ਾ ਆਪਦੇ ਪਰਿਵਾਰਾਂ ਦੇ ਵਿੱਚ ਸੁਖੀ ਤੇ ਖੁਸ਼ ਜੀਵਨ ਬਤੀਤ ਕਰੋ। ਮੇਰੀ ਸਾਰੀ ਫੈਮਿਲੀ, YouTube ਦੀ ਜਿੰਨੀ ਵੀ ਫੈਮਿਲੀ ਮੈਨੂੰ ਦੇਖਦੀ ਹੈ, ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ ਤੇ ਤੰਦਰੁਸਤੀਆਂ ਮਹਾਰਾਜ ਬਖਸ਼ੇ ਸਭ ਬੱਚਿਆਂ ਨੂੰ, ਸਭ ਦਾ ਭਲਾ ਕਰੇ ਮਹਾਰਾਜ ਜੀ। ਤੇ ਸ਼ਾਇਦ ਜੀ ਆਪਾਂ ਕੱਲ੍ਹ ਆਪਾਂ ਇੱਕ ਭੈਣ ਦੇ ਕਮੈਂਟ 'ਤੇ ਕੱਲ੍ਹ ਵੀਡੀਓ ਬਣਾਈ ਸੀ, ਇੰਦਰਜੀਤ ਕੌਰ ਭੈਣ ਦਾ ਕਮੈਂਟ ਸੀ ਸ਼ਾਇਦ ਟੀ ਯੂ ਐਕਸ ਤੋਂ ਹੀ। ਭੈਣ ਥੋੜ੍ਹਾ ਜਿਹਾ ਨਾ ਜਦੋਂ ਆਪਾਂ ਕਹਿੰਦੇ ਵੀ ਬੱਚਾ ਸ਼ਰਾਬ ਪੀਣ ਨਾਲ ਗਲਤ, ਕਈ ਵਾਰ ਕੀ ਹੁੰਦਾ ਇਹ ਆਪਣੇ ਪਰਿਵਾਰ ਦੇ ਵਿੱਚ ਹੀ ਹੋ ਜਾਂਦਾ, ਜਿਵੇਂ ਬਜ਼ੁਰਗ ਪੀਂਦੇ ਆ, ਬਜ਼ੁਰਗਾਂ ਤੋਂ ਅਗਾਂਹ ਬੱਚੇ ਸਿੱਖਦੇ ਆ। ਕਈ ਵਾਰ ਕੋਈ ਆਪਾਂ ਤੋਂ ਗਲਤੀਆਂ ਹੋ ਜਾਂਦੀਆਂ, ਜਿਹੜਾ ਬੱਚਾ ਰਾਹ ਥੋੜ੍ਹਾ ਜਿਹਾ ਬਦਲ ਜਾਂਦੇ ਆ, ਰਾਹੋਂ ਕੁਰਾਹ ਪੈ ਜਾਂਦੇ ਆ, ਜਾਂ ਬੱਚਿਆਂ ਦੀ ਥੋੜ੍ਹੀ ਜਿਹੀ ਸੰਗਤ ਗਲਤ ਹੋ ਜਾਂਦੀ ਹੈ, ਉੱਥੇ ਬੱਚੇ ਇਸ ਤਰ੍ਹਾਂ ਹੋ ਜਾਂਦੇ ਹੈਗੇ। ਅਤੇ ਤੁਸੀਂ ਘਬਰਾਓ ਨਾ, ਤੁਸੀਂ ਪਰਮਾਤਮਾ ਨਾਲ ਜੁੜੋ। ਅਤੇ ਤੁਸੀਂ ਜੇ ਤੁਸੀਂ ਮੇਰੇ ਕਹਿ ਮੇਰੇ ਮੰਨਦੇ ਹੋ, ਥੋੜ੍ਹਾ ਜਿਹਾ ਟਾਈਮ ਬੱਚੇ ਲਈ ਕੱਢ ਸਕਦੇ ਹੋ ਤੁਸੀਂ ਨਾ ਜੀ, ਚਾਲੀ ਇਕਤਾਲੀ ਦਿਨ ਗੁਰੂ ਘਰ ਅਰਦਾਸ ਵਿੱਚ ਜ਼ਰੂਰ ਜਾਓ। ਸੁਬਾਹ ਅਰਦਾਸ ਹੁੰਦੀ ਹੈ ਜੀ ਸੱਤ ਸਵਾ ਸੱਤ, ਇਸ਼ਨਾਨ ਕਰਕੇ ਨਾ ਚਾਲੀ ਦਿਨ ਤੁਸੀਂ ਅਰਦਾਸ 'ਚ ਜਾ ਕੇ ਦੇਖਿਓ ਜੀ, ਬੱਚਾ ਤੁਹਾਨੂੰ ਬੁਲਾਊਗਾ, ਬੱਚਾ ਬਦਲੂਗਾ। ਜੇ ਕੋਈ ਬੱਚੇ ਨੂੰ ਦਿੱਕਤ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਉਹਦੇ ਨਾਲ ਥੋੜ੍ਹੀ ਬਹੁਤੀ ਗੱਲ ਕਰਕੇ ਦੇਖੋ ਕੀ ਕਾਰਨ ਹੈ, ਕਿਉਂ ਉਸ ਉਹ ਇੰਨਾ ਬੇਮੁਖ ਹੋ ਗਿਆ, ਕਿਉਂ ਉਹਦੇ ਮਨ ਦੇ ਵਿੱਚ ਇਹ ਨਫ਼ਰਤ ਤੁਹਾਡੇ ਪ੍ਰਤੀ ਹੋ ਗਈ। ਤੁਸੀਂ ਇੱਕ ਮਾਂ ਹੈ, ਤੁਸੀਂ ਆਪਾਂ ਆਪਣੇ ਬੱਚੇ ਲਈ ਸਮਝ ਸਕਦੇ ਹਾਂ ਵੀ ਕੋਈ ਉੱਥੋਂ ਗਲਤੀ ਹੋਈ, ਤੁਸੀਂ ਬੱਚੇ ਨਾਲ ਬੈਠ ਕੇ ਗੱਲ ਕਰੋ ਥੋੜ੍ਹੀ ਜਿਹੀ, ਅਤੇ ਹੋ ਸਕਦਾ ਪਰਮਾਤਮਾ ਉਹਦੇ ਦਿਮਾਗ ਦੇ ਵਿੱਚ ਇਹੋ ਜਿਹੀ ਗੱਲ ਪਾ ਦੇ। ਪਰ ਜੇ ਤੁਸੀਂ ਕੋਸ਼ਿਸ਼ ਕਰ ਚੁੱਕੇ ਹੋ ਪਰ ਬੱਚਾ ਬਦਲ ਹੀ ਗਿਆ ਤੁਹਾਡਾ, ਤਾਂ ਤੁਸੀਂ ਇਹ ਗੱਲ ਜ਼ਰੂਰ ਕਰਨਾ ਜੀ, ਤੁਸੀਂ ਚਾਲੀ ਦਿਨ ਗੁਰੂ ਘਰ ਅਰਦਾਸ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ। ਬਾਹਲਾ ਨਹੀਂ ਮੈਂ ਤੁਹਾਨੂੰ ਕਹਿੰਦੀ, ਚਾਲੀ ਇਕਤਾਲੀ ਦਿਨਾਂ ਦੇ ਵਿੱਚ ਜਾਏ ਤੁਹਾਨੂੰ ਫਰਕ ਪੈਂਦਾ ਦਿਸੂਗਾ। ਜੋ ਗੁਰੂ ਘਰ ਦੇ ਵਿੱਚ ਜਾ ਕੇ ਆਪਾਂ ਅਰਦਾਸ ਕਰਦੇ ਹਾਂ ਆਪਦੇ ਦੁਖੀ ਮਨ ਨਾਲ, ਉਹ ਪਰਮਾਤਮਾ ਬਹੁਤ ਛੇਤੀ ਸੁਣਦਾ ਜੀ। ਕੋਈ ਪਰਮਾਤਮਾ, ਵੇਖੋ ਆਪਾਂ ਕਿਸੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਾਉਂਦੇ ਹਾਂ, ਮਹਾਰਾਜ ਨੂੰ ਪਰਮਾਤਮਾ ਨੂੰ, ਉਹ ਵਿਚਾਰਾ ਆਪਦੇ ਘਰੇ ਸੁਖੀ ਹੈ, ਸੋਹਣੀ ਜ਼ਿੰਦਗੀ ਬਤੀਤ ਕਰਦਾ, ਉਹ ਉਸ ਤਰੀਕੇ ਨਾਲ ਆਪਦੇ ਮਨ ਦੇ ਹਿਸਾਬ ਨਾਲ ਅਰਦਾਸ ਕਰੂ। ਆਪਾਂ ਦੁਖੀ ਹਾਂ, ਆਪਾਂ ਦੁਖੀ ਹੋ ਕੇ ਭਾਵੁਕ ਹੋ ਕੇ ਗੱਲ ਕਰਾਂਗੇ। ਜੇ ਤੁਸੀਂ ਮਨ ਦੀਆਂ ਗੱਲਾਂ ਕਰਦੇ ਹੋ, ਤੁਸੀਂ ਅੰਤਾਂ ਦੇ ਦੁਖੀ ਆ, ਆਪਦਾ ਦੁੱਖ ਆਪਾਂ ਕਿਸੇ ਨੂੰ ਨਾ ਸੁਣਾਈਏ, ਉਹ ਦੁੱਖ ਇੱਕ ਹਾਸੇ ਮਜ਼ਾਕ 'ਚ ਬਣ ਜਾਂਦਾ। ਇਹ ਦੁੱਖ ਆਪਾਂ ਪਰਮਾਤਮਾ ਨਾਲ ਸੁਣਾਈਏ। ਪਰਮਾਤਮਾ ਜੀ ਜੋ ਹੈ ਉਹ ਆਪਣੇ ਅੰਦਰ ਹੀ ਵਸਦਾ। ਜੋ ਵੀ ਤੁਹਾਡੇ ਕੋਲ ਗੱਲ ਹੁੰਦੀ ਹੈ ਨਾ, ਤੁਸੀਂ ਪਰਮਾਤਮਾ ਨਾਲ ਜ਼ਰੂਰ ਗੱਲਾਂ ਕਰਿਆ ਕਰੋ। ਸ਼ਾਮ ਨੂੰ ਪੈਣ ਵੇਲੇ ਦਸ ਮਿੰਟ ਕੱਢਿਆ ਕਰੋ। ਜਦੋਂ ਤੁਸੀਂ ਜੋਤ ਧੂਫ ਘਰ ਦੇ ਵਿੱਚ ਲਾਉਂਦੇ ਹੋ, ਉਦੋਂ ਵੀ ਪਰਮਾਤਮਾ ਨਾਲ ਸਾਰੇ ਆਪਦੇ ਦੁੱਖ ਸੁੱਖ ਸਾਂਝੇ ਕਰਿਆ ਕਰੋ। ਜੋ ਤੁਹਾਨੂੰ ਦੁੱਖ ਤਕਲੀਫ ਹੈ ਨਾ, ਜਿਵੇਂ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਦੇ ਹੋ ਜਾਂ ਆਪਾਂ ਆਪਸ ਦੇ ਵਿੱਚ ਫਰੈਂਡ ਫਰੈਂਡ ਸਹੇਲੀਆਂ ਬੈਠਦੀਆਂ ਇੱਕ ਦੂਜੀ ਨੂੰ ਦੁੱਖ ਦੱਸਦੀਆਂ ਨਾ, ਉੱਥੇ ਤੁਸੀਂ ਕੋਸ਼ਿਸ਼ ਕਰਿਆ ਕਰੋ ਬੰਦ ਕਮਰਾ ਕਰਕੇ ਪਰਮਾਤਮਾ ਨਾਲ ਗੱਲਾਂ ਕਰਿਆ ਕਰੋ। ਪਰਮਾਤਮਾ ਨੂੰ ਸਾਰੇ ਦੁੱਖ ਦੱਸ ਕੇ ਆਪਦੀ ਮਨ ਦੀ ਪੂਰੀ ਭੜਾਸ ਕੱਢਿਆ ਕਰੋ, ਮਨ ਨੂੰ ਹਲਕਾ ਕਰਿਆ ਕਰੋ। ਸ਼ਾਮ ਨੂੰ ਪੈਣ ਵੇਲੇ ਪਰਮਾਤਮਾ ਨੂੰ ਉਹਦੇ ਦੁੱਖ, ਸਾਰੇ ਦਿਨ ਦੇ ਦੁੱਖ ਦੱਸਿਆ ਕਰੋ, ਜੋ ਉਸ ਤੋਂ ਗਲਤੀਆਂ ਪਾਪ ਹੋਇਆ ਕਰੋ ਬਖਸ਼ਾਇਆ ਕਰੋ ਜੀ। ਸੁਬਾਹ ਹੁੰਦੀ ਹੈ, ਸੁਬਾਹ ਫੇਰ ਤੁਸੀਂ ਸਾਰੇ ਦਿਨ ਦੀ ਖੁਸ਼ੀਆਂ ਵਾਸਤੇ, ਸੁੱਖ ਸ਼ਾਂਤੀਆਂ ਵਾਸਤੇ ਪਰਮਾਤਮਾ ਅੱਗੇ ਅਰਦਾਸਾਂ ਕਰਨੀਆਂ। ਆਪਣੀ ਕਰੀ ਹੋਈ, ਆਪਣੇ ਮਨ ਦੀ ਕਰੀ ਹੋਈ ਅਰਦਾਸ ਜੀ ਮਹਾਰਾਜ ਜਲਦੀ ਸੁਣਦਾ। ਜੇ ਆਪਾਂ ਆਪਦੇ ਮਨ ਦੇ ਅੰਦਰੋਂ ਅਰਦਾਸ ਕਰਦੇ ਹਾਂ ਨਾ, ਪਰਮਾਤਮਾ ਦੇ ਸੱਚਖੰਡ ਦੇ ਵਿੱਚ ਪ੍ਰਵਾਨ ਹੁੰਦੀ ਹੈ। ਤੇ ਜੋ ਆਪਾਂ ਕਿਸੇ ਤੋਂ ਕਰਵਾਉਂਦੇ ਹਾਂ ਉਹਦੇ ਵਿੱਚ ਫੇਰ ਵੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ। ਫਿਰ ਤੁਸੀਂ ਜਦੋਂ ਵੀ ਜਾਓ ਗੁਰੂ ਘਰ, ਉੱਥੇ ਨੱਕ ਨਾਲ ਲਕੀਰਾਂ ਕੱਢ ਕੇ ਪਰਮਾਤਮਾ ਦੇ ਅੱਗੇ ਖੁਦ ਆਪਦੇ ਮਨ ਨਾਲ ਅਰਦਾਸ ਕਰੋ, ਉਹਨਾਂ ਪਰਮਾਤਮਾ ਨਾਲ ਹਰ ਇੱਕ ਗੱਲ ਸਾਂਝੀ ਕਰੋ। ਕੋਈ ਤੁਹਾਨੂੰ ਉੱਥੇ ਘੁਮਾ ਫਿਰਾ ਕੇ ਗੱਲ ਜਾਂ ਕੋਈ ਉਹਨੂੰ ਇੱਕ ਵੀ ਕੋਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਅਖਾਣ ਬਣਾ ਕੇ, ਅਖੌਤ ਬਣਾ ਕੇ ਵੀ ਐਂ ਗੱਲ ਕਰਨ ਦੀ ਲੋੜ ਨਹੀਂ। ਜਿਵੇਂ ਆਪਾਂ ਵੈਸੇ ਆਪਸ 'ਚ ਗੱਲ ਕਰਦੇ ਹਾਂ ਨਾ, ਤੁਸੀਂ ਇਸ ਤਰ੍ਹਾਂ ਹੀ ਪਰਮਾਤਮਾ ਨਾਲ ਗੱਲਾਂ ਕਰਿਆ ਕਰੋ। ਪਰਮਾਤਮਾ ਹਰ ਵਕਤ ਤੁਹਾਡੇ ਨਜ਼ਦੀਕ ਹੈ, ਤੁਹਾਡੇ ਅੰਦਰ ਵਸਦਾ, ਤੁਹਾਡੇ ਅੰਗ ਸੰਗ ਸਦਾ ਸਹਾਈ ਹੁੰਦਾ। ਇਹ ਨਾ ਆਖਿਆ ਕਰੋ ਵੀ ਜੇ ਮੈਂ ਗੁਰਦੁਆਰੇ ਜਾਂਦਾ ਤਾਂ ਮੈਨੂੰ ਉੱਥੇ ਹੀ ਪਰਮਾਤਮਾ ਮਿਲੂਗਾ। ਨਹੀਂ ਜੀ, ਪਰਮਾਤਮਾ ਤੁਹਾਨੂੰ ਹਰ ਜਗ੍ਹਾ ਮਿਲਦਾ। ਜਦੋਂ ਵੀ ਤੁਸੀਂ ਦੁਖੀ ਹੁੰਦੇ ਆ, ਗੇਟ ਦੀ ਕੁੰਡੀ ਲਾਓ, ਫੋਨ ਆਪਦਾ ਬਾਹਰ ਰੱਖੋ। ਇਹ ਨਾ ਹੋਵੇ ਦੁਖੀ ਆ ਫੋਨ ਚੱਕਿਆ ਆਪਾਂ ਕਿਸੇ ਰਿਸ਼ਤੇਦਾਰ ਨਾਲ ਗੱਲ ਕਰ ਲਈਏ, ਇਹ ਨਾ ਕਰਿਆ ਕਰੋ। ਫੋਨ ਨੂੰ ਬਾਹਰ ਰੱਖਿਆ ਕਰੋ, ਕੁੰਡੀ ਲਾਇਆ ਕਰੋ, ਬੈਠ ਕੇ ਉੱਥੇ ਪਰਮਾਤਮਾ ਨਾਲ ਗੱਲਾਂ ਕਰਿਆ ਕਰੋ। ਕਿ ਮੈਂ ਦੁੱਖ ਕਿਹਨੂੰ ਸੁਣਾਵਾਂ, ਤੂੰ ਸੁਣਨ ਵਾਲਾ ਹੈ, ਤੂੰ ਸੁਣ। ਜੋ ਵੀ ਤੁਹਾਡੇ ਮਨ ਦੇ ਵਿੱਚ ਗੱਲਾਂ ਸਿੱਧੀਆਂ ਡਾਇਰੈਕਟ ਗੱਲਾਂ ਨਾ ਉਹ ਕਰਿਆ ਕਰੋ। ਜੋ ਸੋਥੋਂ ਗਲਤੀਆਂ ਹੋ ਹੁੰਦੀਆਂ ਜ਼ਿੰਦਗੀ ਦੀਆਂ ਉਹ ਵੀ ਉਹਨਾਂ ਨਾਲ ਸ਼ੇਅਰ ਕਰਿਆ ਕਰੋ ਵੀ ਮੈਥੋਂ ਇਹ ਗਲਤੀ ਹੋਈ ਹੈ ਮਹਾਰਾਜ, ਮੈਨੂੰ ਬਖਸ਼ ਦੇ, ਮੈਂ ਨਹੀਂ ਕਰਨਾ ਸੀ, ਜਾਂ ਅਣਜਾਣੇ 'ਚ ਹੋ ਗਈ, ਜਾਂ ਮੈਥੋਂ ਜਾਣੇ 'ਚ ਹੋ ਗਈ, ਜਾਂ ਮੈਂ ਭੁੱਲ ਬਖਸ਼ਾਉਣਾ, ਤੁਸੀਂ ਬਖਸ਼ਣਹਾਰ ਹੈ। ਤੁਸੀਂ ਜਿਵੇਂ ਵੀ ਤੁਸੀਂ ਆਪਾਂ ਜੇ ਹੁਣ ਆਪਾਂ ਆਖ ਕੇ ਨਾ ਵੇਖ, ਜਿਹੜੇ ਹੁਣ ਸੰਤ ਮਹਾਂਪੁਰਸ਼ ਆ, ਵੇਖੋ ਉਹਨਾਂ ਦੀ ਉਹਨਾਂ ਵਾਲੀ ਬਾਣੀਆਂ ਭਾਸ਼ਾ ਆਪਾਂ ਨਹੀਂ ਬੋਲ ਸਕਦੇ, ਕਿਉਂਕਿ ਉਹ ਜਿਹੜੇ ਸੰਤ ਮਹਾਂਪੁਰਸ਼ ਆ ਉਹ ਗ੍ਰੰਥਾਂ ਦੀਆਂ ਉਹ ਪੂਰੀ ਪਿਓਰ ਗੁਰਮੁਖੀ ਲਿਪੀ ਭਾਸ਼ਾ ਬੋਲਦੇ ਆ। ਉਹ ਗ੍ਰੰਥਾਂ ਦੀਆਂ ਇੱਕ ਇੱਕ ਸ਼ਬਦ ਉਹਨਾਂ ਦੇ ਜ਼ੁਬਾਨ ਦੇ ਵਿੱਚ ਅੰਦਰ ਰਸ ਵਾਂਗੂ ਭਰਿਆ ਪਿਆ, ਰਸ ਬਣਿਆ ਪਿਆ ਉਹਨਾਂ ਦੇ ਅੰਦਰ। ਪਰ ਆਪਣੀ ਜਿਹੜੀ ਕੜਵੀ ਭਾਸ਼ਾ ਆਪਾਂ ਉਹੀ ਰਹਿੰਦੀ ਆਪਣਾ ਤੋਂ ਇੰਨੀ ਛੇਤੀ ਮਿੱਠੇ ਜਾਂ ਆਪਾਂ ਉਸ ਤਰ੍ਹਾਂ ਅਰਦਾਸ ਬੇਨਤੀਆਂ ਨਹੀਂ ਕਰਦੇ। ਜੋ ਤੁਹਾਡੇ ਮਨ 'ਚ ਆ ਉਹ ਇੱਕ ਅਰਦਾਸ ਹੀ ਹੁੰਦੀ ਹੈ। ਮਨ ਦਾ ਦੁੱਖ ਜਦੋਂ ਆਪਾਂ ਸਾਂਝਾ ਕਰਦੇ ਹਾਂ ਪਰਮਾਤਮਾ ਨਾਲ ਜੀ, ਉਹ ਇੱਕ ਅਰਦਾਸ ਹੀ ਮੰਨੀ ਜਾਂਦੀ ਹੈ। ਇਹਦੇ ਲਈ ਤੁਸੀਂ ਹਰ ਇੱਕ ਗੱਲ ਪਰਮਾਤਮਾ ਨਾਲ ਛੋਟੀ ਵੱਡੀ ਖੁਸ਼ੀ ਵਾਲੀ ਗੱਲ ਵੀ ਸ਼ੇਅਰ ਕਰਿਆ ਕਰੋ ਤੇ ਦੂਜੀ ਵੀ। ਮੈਂ ਤੁਹਾਨੂੰ ਜੋਤ ਲਾਉਣ ਦਾ, ਮੈਂ ਜੋਤ ਨਾਲ ਮੈਂ ਤੁਹਾਨੂੰ ਤਾਂ ਜੋੜ ਸਕਦੀ ਹਾਂ ਕਿ ਤੁਸੀਂ ਪੰਦਰਾਂ ਵੀਹ ਮਿੰਟ ਕੱਢ ਸਕੋ, ਉੱਥੇ ਬੈਠ ਕੇ ਆਪਣੇ ਸਾਰੇ ਦਿਨ ਦੇ ਦੁੱਖੜੇ ਪਰਮਾਤਮਾ ਦੇ ਸਾਹਮਣੇ ਰੱਖ ਸਕੋ, ਜਗਦੀ ਜੋਤ ਦੇ ਸਾਹਮਣੇ ਰੱਖ ਸਕੋ, ਆਪਦੇ ਅੰਦਰ ਵੀ ਜੋਤ ਜਗਾਉਣ ਦੀ ਕੋਸ਼ਿਸ਼ ਕਰੋ। ਕਿਉਂਕਿ ਊਂ ਤਾਂ ਆਪਣੇ ਕੋਲ ਟਾਈਮ ਨਹੀਂ, ਕਿੱਥੇ ਖੜ੍ਹ ਕੇ ਗੱਲ ਕਰੀਏ, ਕਿੱਥੇ ਖੜ੍ਹ ਕੇ। ਜਦੋਂ ਆਪਾਂ ਜੋਤ ਲਾਉਂਦੇ ਉਦੋਂ ਕੋਲ ਟਾਈਮ ਹੁੰਦਾ, ਉਦੋਂ ਆਪਾਂ ਦੇ ਸਿਰ ਦਿਨ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਕਰ ਦੂਰ ਕਰ ਸਕਦੇ ਹਾਂ, ਉਦੋਂ ਆਪਣੀਆਂ ਸਾਰੀਆਂ ਅਰਦਾਸਾਂ ਕਰਕੇ। ਜੇ ਆਪਾਂ ਆਪਣੇ ਬੱਚੇ ਲਈ ਤੁਸੀਂ ਅਰਦਾਸ ਕਰੋਗੇ ਤਾਂ ਮੈਂ ਨਹੀਂ ਕਹਿੰਦੀ ਵੀ ਉਹ ਦਿਨ ਦੂਰ ਹੈ ਜਿੱਦੇ ਤੁਹਾਡਾ ਬੱਚਾ ਰਾਹ 'ਤੇ ਆ ਨਾ ਆਵੇ, ਦੂਰ ਨਹੀਂ ਉਹ ਦਿਨ। ਸਿਰਫ ਤੁਸੀਂ ਚਾਲੀ ਇਕਤਾਲੀ ਦਿਨ ਗੁਰੂ ਘਰੇ ਜਾਓ, ਉੱਥੇ ਖੁਦ ਆਪ ਅਰਦਾਸਾਂ ਬੇਨਤੀਆਂ ਉਹਦੇ ਲਈ ਕਰੋ। ਅਰਦਾਸ ਦੇ ਵਿੱਚ ਤੁਸੀਂ ਜ਼ਰੂਰ ਸ਼ਾਮਲ ਹੋ। ਜਦੋਂ ਅਰਦਾਸ ਹੁੰਦੀ ਹੈ ਬਸ ਤੁਸੀਂ ਪੂਰੇ ਧਿਆਨ ਨਾਲ ਅਰਦਾਸ ਸੁਣਨੀ ਹੈ ਜਿੰਨਾ ਚਿਰ ਬਾਬਾ ਜੀ ਹੁਕਮ, ਤੁਸੀਂ ਹੁਕਮਨਾਮਾ ਜ਼ਰੂਰ ਲੈ ਕੇ ਆਉਣਾ। ਜਦੋਂ ਹੁਕਮਨਾਮਾ ਦੇਵੇ ਉਸ ਤੋਂ ਬਾਅਦ ਹੀ ਤੁਸੀਂ ਆਉਣਾ ਜੀ ਆ, ਕਿਉਂਕਿ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਠੀਕ ਹੈ ਨਾ ਜੀ। ਹੁਕਮ ਦੇ ਅੰਦਰ ਰਹਿਣਾ ਹੀ ਆਪਾਂ ਨੂੰ ਚਾਹੀਦਾ ਜੀ। ਅਤੇ ਇਹਦੇ ਲਈ ਜੀ ਤੁਸੀਂ ਹੁਕਮਨਾਮਾ ਜਿਹੜਾ ਬਾਬਾ ਜੀ ਦਿੰਦੇ ਆ ਉਹ ਤੁਸੀਂ ਜ਼ਰੂਰ ਲੈ ਕੇ ਆਇਆ ਕਰੋ ਜੀ। ਅਤੇ ਤੁਸੀਂ ਗੁਰੂ ਘਰ ਜਾ ਕੇ ਇਕਤਾਲੀ ਦਿਨ ਤੁਸੀਂ ਇਹ ਕੰਮ ਕਰਕੇ ਦੇਖਣਾ, ਅਰਦਾਸ ਕਰਕੇ ਦੇਖਣੀ, ਤੁਹਾਡਾ ਪੁੱਤਰ ਸਹੀ ਲਾਈਨ 'ਤੇ ਆ ਜਾਊਗਾ ਜੀ। ਅਤੇ ਆਪਾਂ ਇੱਥੇ ਥੋੜ੍ਹਾ ਜਿਹਾ ਦੱਸਦੇ ਹਾਂ ਜੀ, ਕਈ ਵੀਰ ਵੀ ਦੇ ਕਮੈਂਟ ਆਏ ਆ, ਉਹ ਵੀਰ ਕਹਿੰਦੇ ਵੀ ਅਸੀਂ ਸ਼ਰਾਬ ਛੱਡਣਾ ਤਾਂ ਚਾਹੁੰਦੇ ਹਾਂ ਪਰ ਛੱਡ ਨਹੀਂ ਪਾਉਂਦੇ। ਛੱਡਣ ਸੁਬਾਹ ਕਿਉਂ ਜਦੋਂ ਸਵੇਰ ਹੁੰਦੀ ਹੈ ਨਹਾ ਧੋ ਕੇ ਫਿਰ ਆਉਂਦੇ ਵੀ ਹੁਣ ਨਹੀਂ ਪੀਂਦਾ, ਬਹੁਤ ਪੀ ਲਈ। ਕਿਉਂ ਜਦੋਂ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ, ਬੱਚੇ ਲੜਦੇ ਆ, ਮਾਂ ਲੜਦੀ ਹੈ, ਮਾਂ ਤੋਂ ਨਹੀਂ ਦੇਖ ਹੁੰਦਾ, ਆਹ ਜਿਹੜੀ ਵਿਆਹ ਕੇ ਲਿਆਂਦੀ ਹੁੰਦੀ ਹੈ ਉਹ ਤੋਂ ਨਹੀਂ ਦੇਖ ਹੁੰਦਾ, ਲੜਦੇ ਆ ਵੀ ਤੂੰ ਐਂ ਕਿਉਂ ਸ਼ਰਾਬਾਂ ਪੀਂਦਾ, ਕਿਉਂ ਐਂ ਕਰਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਦਿਨੋਂ ਦਿਨ ਇਹਦੇ ਸਰੀਰ ਦਾ ਨਾਸ਼ ਵੱਜ ਰਿਹਾ ਤੇ ਸਰੀਰ ਖਰਾਬ ਹੋ ਰਿਹਾ। ਆਪਾਂ ਨੂੰ ਤਾਂ ਉਹਦੀ ਚਿੰਤਾ ਹੁੰਦੀ ਹੈ, ਨਹੀਂ ਤੁਹਾਨੂੰ ਖੁਦ ਨੂੰ ਨਹੀਂ ਹੁੰਦੀ। ਤੇ ਫਿਰ ਉਹ ਥੋੜ੍ਹਾ ਜਿਹਾ ਉਹਨੂੰ ਐਂ ਹੁੰਦਾ ਵੀ ਚੱਲ ਵੀ ਇਹਦੇ ਵਿੱਚ ਕੁਛ ਨਹੀਂ ਪਿਆ, ਨਾ ਪੀਵਾਂ ਨਾ ਪੀਵਾਂ। ਪਰ ਜਦੋਂ ਸ਼ਾਮ ਨੂੰ ਚਾਰ ਪੰਜ ਵੱਜ ਜਾਂਦੇ ਆ ਤੇ ਉਹ ਸ਼ਰਾਬ ਦੇ ਕੀੜੇ ਫਿਰ ਉਹਦੇ ਅੰਦਰ ਭੱਜਣ ਲੱਗ ਜਾਂਦੇ ਆ ਤੇ ਫਿਰ ਉਹ ਮੱਲੋ ਮੱਲੀ ਠੇਕਿਆਂ ਨੂੰ ਫਿਰ ਭੱਜ ਲੈਂਦੇ ਆ। ਇਹਦੇ ਲਈ ਜੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੈਂ ਇੱਥੇ ਇਹ ਕਹਿਣਾ ਚਾਹੁੰਦੀ ਮੇਰੇ ਵੀਰਾਂ ਨੂੰ ਵੀ ਜਦੋਂ ਦੇਖੋ ਤੁਸੀਂ ਗੁਰੂ ਘਰ ਜਾਓ, ਜੇ ਤੁਸੀਂ ਮਨ ਬਣਾ ਲਿਆ ਸ਼ਰਾਬ ਛੱਡਣ ਦਾ ਪਰ ਤੁਸੀਂ ਛੱਡ ਨਹੀਂ ਪਾਉਂਦੇ, ਤਾਂ ਮੇਰੀ ਇੱਕ ਹੀ ਬੇਨਤੀ ਮੰਨੋ ਪਲੀਜ਼, ਤੁਸੀਂ ਗੁਰੂ ਘਰ ਸੁਬਾਹ ਜਾਓ। ਜੇ ਤੁਸੀਂ ਗੁਰੂ ਘਰ ਜਾਓਗੇ ਨਾ ਇੱਕ ਦੋ ਦਿਨ, ਵੇਖੋ ਮੈਂ ਇਹ ਤਾਂ ਕਹਿੰਦੀ ਨਹੀਂ ਵੀ ਤੁਸੀਂ ਆ ਕੇ ਸ਼ਰਾਬ ਪੀਓ, ਮੈਂ ਤਾਂ ਕਿ ਮਨਾ ਕਰਦੀ ਹਾਂ, ਪਰ ਮੈਨੂੰ ਪਤਾ ਵੀ ਤੁਸੀਂ ਨਹੀਂ ਰੁਕਣਾ, ਵੀ ਚਲੋ ਦੋ ਚਾਰ ਦਿਨ ਹੌਲੀ ਹੌਲੀ ਤੁਹਾਡੇ ਨਾ ਦਿਮਾਗ ਦੇ ਵਿੱਚ ਪਰਮਾਤਮਾ ਵੱਲੋਂ ਉਹੀ ਸ਼ਬਦ ਆਊ। ਜਿਹੜੇ ਟਾਈਮ ਤੁਹਾਡਾ ਜੀਅ ਕਰਦਾ ਵੀ ਅਸੀਂ ਸ਼ਰਾਬ ਪੀਈਏ, ਉਸ ਟਾਈਮ ਤੁਸੀਂ ਕੋਸ਼ਿਸ਼ ਕਰੋ ਘਰੋਂ ਬਾਹਰ ਨਾ ਜਾਓ। ਘਰ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋ, ਤੁਹਾਡੇ ਕੋਲ ਫੋਨ ਹੈ, ਤੁਸੀਂ ਗੁਰਬਾਣੀ ਸੁਣੋ, ਟੀ ਵੀ 'ਤੇ ਉੱਤੇ ਗੁਰਬਾਣੀ ਸੁਣੋ। ਪੰਜ ਚਾਰ ਦਿਨ ਤੁਸੀਂ ਤੰਗ ਜ਼ਰੂਰ ਹੋਵੋਗੇ ਪਰ ਤੁਸੀਂ ਬਦਲ ਜਾਓਗੇ ਜੇ ਆਪਾਂ ਮਨ ਹੀ ਬਣਾ ਲਿਆ ਤਾਂ। ਹਾਂ ਜੇ ਹਾਂ ਜੇ ਆਪਾਂ ਮਨ ਨਹੀਂ ਬਣਾਇਆ, ਆਪਾਂ ਉੱਤੋਂ ਉੱਤੋਂ ਕਹਿ ਰਹੇ ਹਾਂ ਤੇ ਕਿਉਂ ਫੇਰ ਤਾਂ ਇਹ ਮੁਸ਼ਕਿਲ ਹੈ ਜੀ। ਤੇ ਉਸ ਟਾਈਮ ਬਾਕੀ ਘਰੇ ਤੁਸੀਂ ਜੋ ਔਰ ਔਰਤਾਂ ਆਪਦੀ ਮਾਂ ਹੈ, ਪਤਨੀ ਹੈ, ਉਹਨੂੰ ਕਹੋ ਵੀ ਮੈਨੂੰ ਚਾਰ ਕੁ ਵਜੇ ਵੀ ਫੁਲਕਾ ਮੈਨੂੰ ਸਦਿਆਂ ਬਣਾ ਦਿਆ ਕਰੋ ਅੱਜ, ਚਾਹੇ ਤੁਸੀਂ ਦੋ ਵਾਰੀ ਖਾ ਲਿਆ ਕਰੋ, ਕੋਈ ਗੱਲ ਨਹੀਂ, ਪਰ ਜਿਹੜੇ ਟਾਈਮ ਤੁਹਾਡਾ ਸ਼ਰਾਬ ਪੀਣ ਨੂੰ ਜੀਅ ਕਰਦਾ ਉਸ ਟਾਈਮ ਤੁਸੀਂ ਰੋਟੀ ਖਾਣੀ ਸ਼ੁਰੂ ਕਰੋ, ਉਸ ਟਾਈਮ ਤੁਸੀਂ ਪਾਠ ਕਰਨਾ ਸ਼ੁਰੂ ਕਰੋ, ਪਾਠ ਸੁਣਨਾ ਸ਼ੁਰੂ ਕਰੋ, ਗੁਰਬਾਣੀ ਸੁਣਨੀ ਕਰੋ। ਵੇਖ ਕੇ ਇੰਨੇ ਇੰਨੇ ਸੋਹਣੇ ਕੀਰਤਨ, ਕਥਾ ਕੀਰਤਨ ਜੋ ਵੀ ਤੁਹਾਨੂੰ ਕਥਾ ਸੋਹਣੀ ਲੱਗਦੀ ਕਥਾ ਸੁਣੋ, ਕੀਰਤਨ ਵਧੀਆ ਲੱਗਦਾ ਕੀਰਤਨ ਸੁਣੋ। ਦੋ ਚਾਰ ਦਿਨ ਤੁਸੀਂ ਤੰਗ ਜ਼ਰੂਰ ਹੋਵੋਗੇ ਪਰ ਥੋੜ੍ਹਾ ਜਿਹਾ ਆਪਦੇ ਮਨ ਨੂੰ ਸਮਝਾਓ। ਤੇ ਇਹ ਮਨ ਜ਼ਿੰਦਗੀ ਦੁਨੀਆਂ ਦੇ ਉੱਤੇ ਆਪਾਂ ਇੱਕ ਵਾਰ ਹੀ ਆਏ ਹਾਂ ਜੀ, ਨਿੱਤ ਨਿੱਤ ਨਹੀਂ ਆਉਣਾ। ਆਪਦੀ ਸੋਹਣੀ ਜ਼ਿੰਦਗੀ ਨੂੰ ਸੋਹਣਾ ਬਣਾਓ ਤੇ ਇਸ ਤਰ੍ਹਾਂ ਇਹਨੂੰ ਨਰਕ ਨਾ ਬਣਾਓ। ਤੁਸੀਂ ਦੁਖੀ ਹੋ, ਮੈਨੂੰ ਐਂ ਲੱਗਦਾ ਤੁਹਾਡੇ ਨਾਲੋਂ ਜ਼ਿਆਦਾ ਦੁਖੀ ਉਹ ਪਰਿਵਾਰ ਆ ਜਿਹੜਾ ਤੁਹਾਨੂੰ ਝੇਲਦਾ ਜੀ। ਤੇ ਦਿਨੋਂ ਦਿਨ ਤੁਹਾਡੀ ਸਿਹਤ ਵੀ ਖਰਾਬ ਹੈ, ਪਰਿਵਾਰ ਵੀ ਖਰਾਬ ਹੈ ਤੇ ਪੈਸਾ ਵੀ ਖਰਾਬ ਹੈ ਤੇ ਦੁਨੀਆਂ ਦਾ ਮਜ਼ਾਕ ਵੀ ਹੈ। ਇਹਦੇ ਲਈ ਪਲੀਜ਼ ਇੰਨਾ ਕੁ ਤੁਸੀਂ ਆਪਦੇ ਮਨ ਨੂੰ ਥੋੜ੍ਹਾ ਜਿਹਾ ਸਮਝਾਓ, ਕੰਟਰੋਲ ਕਰੋ। ਉਸ ਵੇਲੇ ਖਾਣਾ ਖਾਣ ਦੀ ਕੋਸ਼ਿਸ਼ ਕਰੋ, ਚਾਹੇ ਦੋ ਵਾਰੀ ਖਾ ਲਓ। ਘਰੋਂ ਬਾਹਰ ਨਾ ਜਾਓ, ਬੱਚਿਆਂ ਨਾਲ ਹੱਸਣ ਖੇਡ, ਉਹ ਟਾਈਮ ਬੱਚਿਆਂ ਨਾਲ ਸਪੈਂਡ ਕਰੋ, ਬੱਚਿਆਂ ਨਾਲ ਹੱਸਿਆ ਖੇਡੋ। ਜੋ ਤੁਹਾਨੂੰ ਸਾਖੀ ਕਥਾ ਚੰਗੀ ਲੱਗਦੀ ਹੈ ਉੱਧਰ ਜਾਓ, ਜਿੱਧਰ ਨੂੰ ਤੁਹਾਨੂੰ ਪਤਾ ਵੀ ਉੱਧਰ ਗਏ ਤਾਂ ਸ਼ਰਾਬ ਮਿਲੂ, ਉੱਧਰ ਤੁਸੀਂ ਜਾਓ ਹੀ ਨਾ। ਦੋ ਚਾਰ ਦਿਨ ਤੁਹਾਨੂੰ ਔਖਾ ਲੱਗੂ, ਮੁੜ ਕੇ ਆਪਣੇ ਆਪ ਹੀ ਠੀਕ ਲੱਗੂ। ਪਰ ਤੁਸੀਂ ਗੁਰੂ ਘਰ ਸੁਬਾਹ ਨਹਾ ਕੇ ਇਸ਼ਨਾਨ ਕਰਕੇ ਗੁਰੂ ਘਰ ਤੁਸੀਂ ਜ਼ਰੂਰ ਜਾਣਾ, ਅਰਦਾਸ 'ਚ ਸੁਣਨਾ। ਤੁਸੀਂ ਦੇਖੋਗੇ ਪੰਦਰਾਂ ਕੁ ਦਿਨਾਂ ਬਾਅਦ ਹੀ ਤੁਹਾਡਾ ਬਿਲਕੁਲ ਮਨ ਬਦਲ ਜੂ। ਤੁਸੀਂ ਇਹ ਛੱਡਣਾ ਚਾਹੁੰਦੇ ਹੋ ਤੁਸੀਂ ਛੱਡ ਸਕਦੇ ਹੋ, ਬਹੁਤ ਆਸਾਨੀ ਨਾਲ ਛੱਡ ਜਾਓਗੇ, ਕੋਈ ਵੱਡੀ ਗੱਲ ਨਹੀਂ ਹੁੰਦੀ ਗੀ ਜੀ ਜੇ ਆਪਾਂ ਮਨ ਮਾਰ ਲਈਏ, ਪਰ ਥੋੜ੍ਹੇ ਮਨ ਦੀ ਗੱਲ ਮਨ ਦੀ ਗੱਲ ਹੁੰਦੀ ਹੈ। ਤੇ ਜੋ ਮੇਰੀ ਭੈਣ ਦਾ ਕਮੈਂਟ ਆਇਆ ਸੀ, ਭੈਣੇ ਤੇਰਾ ਬੱਚਾ ਠੀਕ ਹੋਊਗਾ, ਮੈਂ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਹਾਂ ਸਾਰੀਆਂ ਮਾਵਾਂ ਦੇ ਬੱਚੇ ਤੰਦਰੁਸਤ ਰਹਿਣ, ਜੋ ਮਾਵਾਂ ਨੇ ਪਰਵਰਿਸ਼ ਕਰੀ ਹੈ ਬੱਚਿਆਂ ਨੂੰ, ਬੱਚੇ ਸਿੱਧੇ ਰਸਤੇ ਲਾਉਣ, ਮਾੜੇ ਕੰਮਾਂ 'ਤੇ ਨਾ ਜਾਣ। ਪਰ ਆਪਾਂ ਹੁਣ ਵੀ ਕਹਿੰਦੇ ਵੀ ਛੋਟੇ ਬੱਚਿਆਂ ਨੂੰ ਆਪਾਂ ਪਰਮਾਤਮਾ ਨਾਲ ਜੋੜੀਏ, ਗੁਰੂ ਘਰਾਂ ਨਾਲ ਜੋੜੀਏ, ਗੁਰਸਿੱਖੀ ਨਾਲ ਜੋੜੀਏ, ਤੇ ਵੱਡੇ ਹੋ ਕੇ ਸ਼ਾਇਦ ਉਹ ਨਸ਼ਿਆਂ ਵੱਲ ਨਾ ਜਾਣ ਜੀ। ਤੇ ਇਹਦੇ ਲਈ ਬਚਪਨ ਤੋਂ ਹੀ ਉਹਨਾਂ ਦੀ ਪਰਵਰਿਸ਼ ਹੀ ਆਪਾਂ ਇਸ ਤਰ੍ਹਾਂ ਕਰੀਏ ਕਿ ਸਿੱਧੇ ਰਸਤੇ ਲਾ ਜਾਣ। ਤੇ ਮੈਂ ਆਪਦੇ ਵੀਰਾਂ ਨੂੰ ਸਲਾਹ ਦਿੰਦੀ ਹਾਂ ਵੀ ਵੀਰ ਤੁਸੀਂ ਉਹ ਜਿਹੜੇ ਟਾਈਮ ਤੁਹਾਡਾ ਸ਼ਰਾਬ ਪੀਣ ਨੂੰ ਜੀਅ ਕਰਦਾ ਘਰੋਂ ਨਾ ਜਾਓ, ਕੋਸ਼ਿਸ਼ ਕਰੋ ਘਰ ਦੇ ਵਿੱਚ ਕੋਈ ਗੁਰਬਾਣੀ ਵਾਲੇ ਪਾਠ ਲਾ ਲਓ, ਕੋਈ ਫੋਨ 'ਤੇ ਗੁਰਬਾਣੀ ਲਾ ਲਓ, ਕਿਸੇ ਵੀ ਲਾ ਲਓ। ਉਹ ਟਾਈਮ ਤੁਸੀਂ ਘੰਟਾ ਦੋ ਘੰਟੇ ਤੰਗ ਜ਼ਰੂਰ ਹੋਵੋਗੇ, ਮੈਂ ਤੁਹਾਨੂੰ ਕਹਿ ਰਹੀ ਹਾਂ, ਪਰ ਤੁਸੀਂ ਥੋੜ੍ਹੇ ਦਿਨਾਂ 'ਚ ਬਦਲ ਜਾਓਗੇ। ਪਰ ਸੁਬਾਹ ਤੁਸੀਂ ਗੁਰੂ ਘਰ ਜ਼ਰੂਰ ਜਾਣਾ। ਜੇ ਤੁਸੀਂ ਦਸ ਦਿਨ ਵੀ ਲਗਾਤਾਰ ਗੁਰੂ ਘਰ ਗਏ ਅਤੇ ਵਿੱਚੋਂ ਤੁਸੀਂ ਛੇ ਦਿਨ ਵੀ ਨਾ ਸ਼ਰਾਬ ਪੀਤੀ, ਤਾਂ ਤੁਸੀਂ ਬਹੁਤ ਆਸਾਨੀ ਨਾਲ ਸ਼ਰਾਬ ਛੱਡ ਦਿਓਗੇ, ਕੋਈ ਔਖੀ ਨਹੀਂ। ਪਰ ਗੁਰੂ ਘਰ ਤੁਸੀਂ ਜ਼ਰੂਰ ਜਾਣਾ। ਉੱਥੇ ਜਾ ਕੇ ਹੀ ਜਿਹੜੇ ਦਿਮਾਗ ਦੇ ਜਿਹੜੇ ਆਪਣੇ ਅੰਦਰ ਮਨ ਦੇ ਅੰਦਰ ਪਾਪ ਕੀੜੇ ਸ਼ਰਾਬਾਂ ਦੇ ਪਨਪ ਰਹੇ ਆ ਨਾ, ਉੱਥੇ ਜਾ ਕੇ ਗੁਰਬਾਣੀ ਨਾਲ ਹੀ ਮਰਨਗੇ, ਉਹ ਨਹੀਂ ਮਰਦੇ ਜੀ। ਉਹਨਾਂ ਨੂੰ ਉੱਥੇ ਜਾ ਕੇ ਖਤਮ ਕਰੋ ਅਤੇ ਆਪਣੇ ਬੱਚਿਆਂ ਦੀਆਂ ਅਰਦਾਸਾਂ ਸੁੱਖ ਸ਼ਾਂਤੀਆਂ ਮੰਗੋ ਜੀ ਗੁਰੂ ਘਰ ਦੇ ਵਿੱਚ। ਜੇ ਤੁਸੀਂ ਦੁਖੀ ਹੋ, ਤੁਹਾਡਾ ਬੱਚਾ ਕਹਿਣੇ ਤੋਂ ਬਾਹਰ ਆ, ਸ਼ਰਾਬ ਪੀਂਦਾ, ਤਾਂ ਇਕਤਾਲੀ ਦਿਨ ਗੁਰੂ ਘਰ ਸੁਬਾਹ ਅਰਦਾਸ ਦੇ ਵਿੱਚ ਜ਼ਰੂਰ ਸ਼ਾਮਲ ਹੋ। ਤੁਸੀਂ ਖੁਦ ਹੀ ਦੇਖੋਗੇ ਹੌਲੀ ਹੌਲੀ ਬੱਚਾ ਰਾਹ 'ਤੇ ਆਊਗਾ ਜੀ। ਅਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸਭ ਚੜ੍ਹਦੀ ਕਲਾ 'ਚ ਰੱਖੇ। ਤੇ ਇਸ ਤਰ੍ਹਾਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।